ਸਤਿ ਸ਼੍ਰੀ ਅਕਾਲ ਜੀ, Jagdeep diary farm ਦੇ ਵੇਖਣ ਵਾਲਿਆਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਇੰਨਾ ਸਾਨੂੰ ਮਾਣ ਤੇ ਵੀਰ ਪਿਆਰ ਬਖਸ਼ਿਆ। ਆਪਣੇ ਫਾਰਮ ਦੇ ਟੌਪ ਕਲਾਸ ਦੀਆਂ ਤੋਕੜਾਂ ਗੱਬਣਾ, ਮਤਲਬ ਐਡੇ ਕੁ ਮਤਲਬ ਵੀ ਟੌਪ ਜਿਹੜੇ ਹੀਰੇ ਸਾਡੇ ਫਾਰਮ ਤੋਂ ਗਏ। ਜੇ ਆ ਝੋਟੀ ਦੀ ਗੱਲ ਕਰਦੇ ਹਾਂ ਵੀਰੇ, ਇਹ ਸਾਡੇ ਫਾਰਮ ਤੋਂ ਹੀ ਮਤਲਬ ਪਰਮਾਤਮਾ ਇਹਦੀ ਤਾਜ਼ੀ ਦੀ ਵੀਡੀਓ ਵੀ ਆਪਣੇ ਕੋਲ ਪੂਰੀ ਹੈਗੀ ਦੀਆਂ। ਤੇ ਜੇ ਦੋ ਨੰਬਰ ਦੀ ਗੱਲ ਮਗਰ ਕਰਦੇ ਆ ਵੀਰੇ, ਮਤਲਬ ਨਾੜਾਂ ਨੂੜਾਂ ਵਾਲੀ ਝੋਟੀ ਬਾਹਲੀ ਵੱਡੀ, ਤੀਜਾ ਸੂਆ ਦੀ ਹਰਕਾਂ ਗੱਬਣਿਆ ਵੀਰੇ ਦਾ ਦੀ ਜਿਹੜੀ ਗੱਲ ਕਰਨ ਵਾਲੀ ਹੈ। ਤੇ ਆਓ ਕਰਦੇ ਹਾਂ ਗੱਲ ਦੀਆਂ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਭ ਤੋਂ ਜਗਦੀਪ ਜਗਦੀਪ ਡੇਅਰੀ ਫਾਰਮ ਵੇਖਣਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀਰ ਪਿਆਰ ਬਖਸ਼ਿਆ ਦੀਆਂ। ਸਭ ਤੋਂ ਅੱਜ ਤੋਕੜਾ ਗੱਬਣਾ ਲੈ ਕੇ ਦੋ ਹਾਜ਼ਰ ਨੇ ਵੀਰੇ ਦੀਆਂ। ਇਹ ਤੋਕੜ ਗੱਬਣ ਝੋਟੀ ਵੀਰੇ ਸਾਡੇ ਫਾਰਮ ਤੇ ਮਤਲਬ ਦੋਵੇਂ ਵੇਚੀ ਗਈਆਂ ਇਹਦੀਆਂ।
ਹਾਂਜੀ। ਹਾਂਜੀ।
ਇਹ ਝੋਟੀ ਕੋ ਦੁੱਧ ਆਈਟਮ ਦੇ ਨੌਂ ਕਿਲੋ ਦੁੱਧ ਆ। ਇਹ ਝੋਟੀ ਵੀਰੇ ਛੇ ਮਹੀਨੇ ਦੀ ਗੱਬਣ ਇਹਦੀਆਂ।
ਨੌ ਕਿਲੋ। ਹਾਂਜੀ।
ਛੇ ਮਹੀਨੇ ਦੀ ਗੱਬਣ। ਜੇ ਚੈ- ਗੱਲ ਕਰੀਏ ਚੈਂਪੀਅਨ ਦੀ, ਮਤਲਬ ਵੀ ਥੋੜੀ ਡੇਅਰੀ 'ਚ ਨਿਕਲਣ ਕਰਕੇ ਥੋੜਾ ਮਾਲ ਲਿੱਸਾ ਹੋ ਜਾਂਦਾ ਵੀਰੇ। ਜਿੰਨੀ ਵੀ ਇਹ ਟੌਪ ਕਲਾਸ ਤੋੜ ਕੇ ਤੁਹਾਨੂੰ ਵੀਰੇ।
ਤੇ ਚਲਾ ਕੇ ਵਿਖਾਓ, ਕੈਮਰੇ ਕੋ ਥੋੜੀ ਡਰਦੀ।
ਹਾਂ, ਕੈਮਰੇ ਕੋ ਥੋੜਾ ਡਰਦੀ ਵੀਰੇ।
ਹਾਂਜੀ। ਲੈ
ਬਾਕੀ ਰਿੰਗ ਵਾਲਾ ਸਿੰਗ ਲੱਗਾ, ਜਮਾਂ ਥਾਪੀ ਤੇ ਮਿਲਦੀ ਦੋਵੇਂ ਟਾਈਮ ਮਿਲਦੀ।
ਜਮਾ ਪਹਾੜੇ ਤੇ ਮਿਲਦੀ। ਤੇ ਜੇ ਜਗਦੀਪ ਜੀ ਦੀ ਕੀਮਤ ਦੀ ਗੱਲ ਕਰੀਏ?
ਕੀਮਤ ਵੇ ਫਿਰ ਵੇਖ ਦਾਦੇ ਝੋਟੀ ਗਈ ਦੋ ਲੱਖ ਸੱਠ ਹਜ਼ਾਰ ਦੀ।
ਹਾਂਜੀ।
ਤੇ ਬਾਕੀ ਬਟਾਲੇ ਲਾ ਕੇ ਝੋਟੀ ਗਈ ਦਾਦੀਆਂ, ਤੇ ਸਾਰਾ ਐਡਰੈਸ ਦੇ ਦਾਂਗੇ ਦਾਦੇ ਦਾਦੇ। ਬਾਕੀ ਰਾਣੇ ਵੀਰ ਕੋ ਝੋਟੀ ਗਈ, ਸਭ ਤੋਂ ਚੈਂਪੀਅਨ ਮੈਂ ਲੈਂਦਾ ਟੌਪ ਦੀ ਦੀਆਂ। ਉਹ ਉਹਦੇ ਫਾਰਮ ਤੇ ਵੀਰ ਗਈ ਸਾਡੇ ਕੋਲ ਵੇਖੇ ਦਾਦੀਆਂ।
ਟੌਪ ਦੀ ਮੈਂ ਲੈਂਦਾ। ਹਾਂਜੀ।
ਪਰ ਹੁਣ ਦੀ ਕੀਮਤ ਹੋਊਗੀ ਇਹਦੀ ਦੂਜਾ ਦਾ ਇੱਕ ਲੱਖ ਦੇ ਵੀਰੇ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਦੀਆਂ, ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਪੰਦਰਾਂ ਹਜ਼ਾਰ।
ਬਾਕੀ ਪ੍ਰਮਾਤਮਾ ਰੱਖੇ ਵੀਰੇ, ਮੰਨ ਲਾ ਛੇ ਮਹੀਨੇ ਦੀ ਗੱਭਣ, ਨੌ ਕਿਲੋ ਦੁੱਧ ਹੁਣ ਵੀ ਹੈਗਾ। ਥੋੜਾ ਕੈਮਰੇ ਕੋ ਡਰਦੀ, ਠੰਡੀ ਠੁੰਡੀ ਤੇ ਜਮਾਂ ਥਾਪੀ ਤੇ ਮਿਲਦੀ ਆ। ਇੰਨੀ ਕੁ ਸੀਲ ਸੋ ਕੋਈ ਹਿਸਾਬ ਨਹੀਂ ਵੀਰੇ ਦੀ ਜਿਹੜੀ ਜੇ ਸਿੰਘ ਮੈਂ ਨਾ ਵੀਰੇ, ਮਤਲਬ ਹਾਲੀ ਮਾਲ ਚ ਥੋੜੇ ਡੇਰੀ ਡੇਰੀ ਚੋਂ ਨਿਕਲ ਕੇ ਆਈ ਵੀਰੇ, ਤੇ ਜਾਤ ਨਸਲ ਦੀ ਕੁਆਲਿਟੀ ਅੰਤ ਕੋਈ ਨਹੀਂ।
ਬਾਕੀ ਸੱਜਣਾ ਵਰਗਾ ਲੇਵਾ। ਹਾਂਜੀ।
ਇਹ ਵੀਰੇ ਇੱਕ ਤੀਜੇ ਸੂਏ ਦੀ ਗੱਭਣ ਆ, ਵੱਡੀ ਫੁੱਲ ਸਾਈਜ਼ ਵੀਰੇ। ਇਹ ਮੈਂ ਫਿੱਕੀ ਜ਼ਰੂਰ ਹੈ ਮੈਂ ਦੱਸਦੀ ਹਾਂ, ਪਰ ਮੈਂ ਸਾਢੇ ਸੱਤਾਂ ਮਹੀਨੇ ਦੀ ਗੱਭਣ, ਸਾਢੇ ਸੱਤਾਂ ਮਹੀਨੇ ਦੀ ਗੱਭਣ, ਅੱਜ ਵੀ ਸੱਤ ਸਾਢੇ ਸੱਤ ਕਿਲੋ ਦੁੱਧ ਤਿਆਰ ਮੈਂ ਕੋ ਵੀਰੇ।
ਕੱਦ ਕੁੱਦ ਬਹੁਤ ਵੱਡਾ ਹੈ। ਹਾਂਜੀ।
ਤੇ ਜੇ ਕਿਤੇ ਮੋੜਨੀ ਹੋਵੇ ਮੋੜ ਦੂਗਾ, ਪਰ ਇਹਦੀ ਜੇ ਨਾੜਾਂ ਦਿਖਾਈਏ ਵੀਰੇ, ਜਿੱਦਾਂ ਐਚ ਐਫ ਗਾਈਆਂ ਨੂੰ ਨਾੜਾਂ ਲੱਗੀਆਂ ਇਦਾਂ ਲੱਗੀਆਂ ਵੀਰੇ। ਆ ਮੇਰੇ ਕੋਲ ਪੁਆਇੰਟ ਮਾਰੀ ਦਿਖਾਇਓ ਵੀਰੇ ਥੋੜਾ ਨਾ ਕੈਮਰੇ ਕੋ ਅੰਦਰ ਅੰਦਰ ਨਿਕਲਿਆ ਨਹੀਂ ਮਾਲ।
ਕੈਮਰੇ ਕੋ ਥੋੜੀ ਡਰਦੀ ਹੈ, ਬਾਕੀ
ਮਤਲਬ ਥਣ ਥੁਣ ਬਹੁਤ ਵੱਡੀ ਢਾਂਚੇ ਵਾਲੀ ਮੈਂ, ਜਿਹਨੂੰ ਢਾਂਚੇ ਵਾਲੀ ਵੱਡੀ ਮੈਂ ਕਹਿ ਦੇ ਜਿਹੜੀ ਉਹਦੀ।
ਫੁੱਲ ਸਾਈਜ਼।
ਤੇ ਬਾਕੀ ਸਭ ਤੋਂ ਖਾਸ ਦੀ ਆ ਇੱਕ ਅੱਗੇ ਵੀ ਸਾਡੇ ਕੋਲ ਇੱਕ ਆਈ ਮੈਂ ਇੱਕ ਹੱਡੀ ਵਾਲੀ ਮੈਂ ਜਿਹੜੀ ਇੱਕ ਹੱਡੀ ਵਾਲੀ ਮੈਂ ਜਿਹੜੀ ਕੋਈ ਕਰਮਾਂ ਨਾਲ ਆਉਂਦੀ ਵੀਰੇ, ਬਾਹਲੀ ਫੁੱਲ ਸਾਈਜ਼ ਹੈ ਮੈਂ ਦੀ।
ਹਾਂਜੀ, ਇੱਕ ਹੱਡੀ ਵਾਲੀ। ਹਾਂਜੀ, ਤੇ ਲੈ ਆਓ ਵੀਰ ਜੀ।
ਹਾਲੇ ਵੀਰੇ ਮਾਲ ਥੋੜਾ ਭੁੱਖਾ ਭੁੱਖਾ ਅਲੀ ਆਈਆਂ ਹੀ ਅੱਜ ਨਹੀਂ ਆ ਗਈ।
ਤੇ ਜੇ ਇਹਦੀ ਕੀਮਤ ਦੀ ਗੱਲ ਕਰੀਏ ਤੇ?
ਵੀਰੇ ਜੇ ਐਡੀ ਮੈਂ ਅੱਜ ਤਾਜ਼ੀ ਲੈਣ ਜਾਈਏ ਵੀਰੇ, ਤਿੰਨ ਸਾਢੇ ਤਿੰਨ ਲੱਖ ਤੋਂ ਘੱਟ ਨਹੀਂ ਮਿਲਦੀ ਵੀਰੇ, ਪਰ ਇਹ ਵੀ ਇੱਕ ਲੱਖ ਪੰਦਰਾਂ ਦੀ ਦੇ ਦਾਂਗੇ ਵੀਰੇ ਜ਼ਰੂਰ।
ਸਹੀ ਗੱਲ ਵੀਰ ਜੀ। ਇਹ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੀ। ਤੇ ਜੇ ਕਿਸੇ ਨੂੰ ਜੋੜਾ ਹੀ ਦਈਏ ਜਗਦੀਪ ਵੀਰ ਜੀ, ਕੋਈ ਮਾਣ ਤਾਣ?
ਪੰਦਰਾਂ ਹਜ਼ਾਰ ਦੀ, ਉਹਨੂੰ ਪੰਜ ਹਜ਼ਾਰ ਜੋੜੇ ਤੇ ਉਹ ਲੈਸ ਹੋ ਜੂਗੀ ਜਿਹੜੀ ਗੱਲ ਕਰਨ ਵਾਲੀ ਆ। ਤੇ ਬਾਕੀ ਇੱਕ ਹੱਡੀ ਵਾਲੀ ਮੈਂ ਤਾਂ ਜਿਹੜੀ ਗੱਲ ਕਰਨ ਵਾਲੀ ਆ, ਇਹਦੇ ਮਤਲਬ ਬਾਹਲੇ ਭਾਅ ਚੰਗੇ ਵੀਰੇ ਦੀਆਂ। ਆ ਆ ਸਾਢੇ ਸੱਤਾਂ ਮਹੀਨੇ ਚ ਵੀਰੇ ਹੋ ਗਈ ਆ, ਜਿਹਨੇ ਦੋ ਢਾਈ ਮਹੀਨੇ ਸਾਹਮਣੇ ਦੋ ਢਾਈ ਲੱਖ ਦੀ ਫਿਰ ਝੋਟੀ ਵਰਤ ਰਿਹਾ ਜਿਹੜੀ ਗੱਲ ਕਰਨੀ ਆ।
ਹਾਂਜੀ, ਸਹੀ ਗੱਲ ਆ ਜਗਦੀਪ ਵੀਰ ਜੀ।
ਤੇ ਬਾਕੀ ਪਰਮਾਤਮਾ ਰੱਖੇ ਵੀਰੇ, ਜੋੜਾ ਹੀ ਬਹੁਤ ਟੌਪ ਦਾ ਜਿਹੜੀ ਗੱਲ ਕਰਨ ਵਾਲੀ ਆ।
ਜੇ ਕੋਈ ਜੋੜਾ ਹੀ ਖੜਦਾ ਵੀਰ ਤੇ ਉਹਦਾ ਮਾਣ ਤਾਣ ਕਰਾਂਗੇ।
ਬਾਕੀ ਉਹ ਤੇ ਵੀਰੇ ਜਿਹਦਾ ਐਚ ਐਫ ਗਾਈਆਂ ਵੀ ਲੇਵਾ ਲਾਉਂਦੀਆਂ, ਜਿੰਨਾ ਉਹ ਲਾਉਂਦੀ ਝੋਟੀ ਤੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਤੇ ਆਪਣਾ ਐਡਰੈਸ ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਸੱਤ ਛੇ ਛੇ ਪੰਦਰਾਂ ਇੱਕ ਸਤਾਈ, ਜ਼ਿਲ੍ਹਾ ਗੁਰਦਾਸਪੁਰ, ਇੱਥੋਂ ਪੰਜ ਕਿਲੋਮੀਟਰ ਫਤਿਹਗੜ੍ਹ ਚੂੜੀਆਂ ਪੈਂਦਾ ਵੀਰੇ, ਅੰਮ੍ਰਿਤਸਰ ਇੱਥੋਂ ਪੈਂਦਾ ਇਹਨੂੰ ਤੀਹ ਇਕੱਤੀ ਕਿਲੋਮੀਟਰ ਦਾ ਦੀਆਂ।
ਹਾਂਜੀ,
ਤੇ ਬਾਕੀ ਪਰਮਾਤਮਾ ਤਾਜ਼ੀਆਂ ਦੀ ਤੇ ਮਤਲਬ ਫੁੱਲ ਕਿਰਪਾ ਵੀਰੇ, ਚਾਲੀ ਇਕਤਾਲੀ ਮਈਆਂ ਬਸ
ਬਾਕੀ ਵਿਸਾਖੀ ਦੀਆਂ ਤਿਆਰੀਆਂ ਫੁੱਲ ਚੱਲਣ ਡੀਆਂ ਆ।
ਹਾਂ ਜਾਣਗੀਆਂ ਵੀਰੇ, ਚਾਲੀ ਇਕਤਾਲੀ ਮਈਆਂ ਜਾਣਗੀਆਂ ਅੰਮ੍ਰਿਤਸਰ ਤਿਆਰੀ ਦੇ ਵਿੱਚ ਇਹਦੀਆਂ।
ਹਾਂਜੀ
ਇੱਕ ਆਪਣੇ ਕੋਲ ਰਾਣੀ ਵੱਡੀ ਮੇਲਿਆਂ ਦੀ ਸ਼ਾਨ ਜਿਹੜੀ ਗੱਲ ਕਰਨ ਵਾਲੀ ਆ, ਉਹ ਵੀ ਆਪਣੇ ਕੋਲ ਅੰਮ੍ਰਿਤਸਰ ਪਹੁੰਚੂਗੀ।
ਹਾਂਜੀ,
ਬਾਕੀ ਉਹਦੇ ਵੀਰ ਭਰਾਵਾਂ ਸਾਰਿਆਂ ਨੂੰ ਬੇਨਤੀ ਆ ਵੀ ਉਹਦੇ ਉੱਥੇ ਜ਼ਰੂਰ ਇੱਕ ਵਾਰੀ ਆਇਓ, ਜਿਹੜੀ ਜਿਹੜੀ ਗੱਲ ਕਰਨ ਵਾਲੀ ਆ।
ਦਰਸ਼ਨ ਜ਼ਰੂਰ ਕਰਿਓ ਉਹਦੇ ਆ ਕੇ ਕਰੇ।
ਤੇ ਇਹ ਨਹੀਂ ਹੁੰਦਾ ਵੀਰ ਆਪਾਂ ਜ਼ਰੂਰੀ ਆਪਾਂ ਲੈਣੀ ਆ ਵੀਰ, ਬਰੀਡਾਂ ਦਾ ਫਿਰ ਲਾਗੇ ਜਾ ਕੇ ਪਤਾ ਫੇਰ ਚੱਲਦਾ ਵੀ ਉਹ ਬਰੀਡਾਂ ਦੇ ਵਿੱਚ ਕੀ ਕੁਝ ਹੈਗਾ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਕੀ ਕੁਝ ਹੈਗਾ, ਸਹੀ ਗੱਲ।
ਤੇ ਆਪਣੇ ਕੋਲ ਪਰਮਾਤਮਾ ਸੁੱਖ ਰੱਖੇ ਵੀ ਮਤਲਬ ਵੀ ਆਈ ਥੋੜੀ ਲੇਟ ਆ, ਥੋੜੇ ਦਿਨਾਂ ਤੇ ਅੱਜ ਕੰਡੇ ਦਾ ਦੁੱਧ ਮਿਲਿਆ ਵੀ ਅੱਜ ਬਾਈ ਸਾਢੇ ਬਾਈ ਕਿਲੋ ਕੰਡੇ ਦੇ ਦੁੱਧ ਚੜ ਗਈ ਵੀਰੇ ਦੀਆਂ।
ਹਾਂਜੀ ਹਾਂਜੀ,
ਤੇ ਬਾਕੀ ਜੁਦਾ ਰਵੇ ਸਾਡਾ ਜੱਗਾ ਝਲੂਰ ਵਾਲਾ ਵੀਰ, ਜਿਹਨੇ ਸਾਨੂੰ ਉਹ ਗਿਫਟ ਭਰਾਵਾਂ ਤੋਂ ਤੇ ਸਾਡੇ ਦੇ ਕੇ ਗਿਆ, ਜਿਹੜੀ ਗੱਲ ਕਰਨ ਵਾਲੀ ਵੀਰੇ।
ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਜੀ।
ਹਾਂਜੀ,
ਬਾਕੀ ਉਹ ਵੀਰ ਬੜਾ ਭਰਾ ਦਾ ਮਾਨਤਾਨ ਤੇ ਜਿਹੜੀ ਗੱਲ ਕਰਨ ਵਾਲੀ ਆ, ਪਰ ਉਹ ਮੈਂ ਸਾਨੂੰ ਇੰਨੀ ਕੁ ਉਮੀਦ ਰੱਖਦੀ ਵੀ ਜੇ ਸਾਡੇ ਕੋਲ ਕਿਤੇ ਪਹਿਲਾਂ ਸਾਡੇ ਕੋਲ ਮਹੀਂ ਆਈ ਦੀ, ਪਰ ਮੈਂ ਥੱਲੇ ਹੁਣ ਉਹਦਾ ਛੱਬੀ ਸਤਾਈ ਕਿਲੋ ਨਾ, ਪਰ ਅੱਜ ਵੀ ਉਮੀਦ ਰੱਖਦੇ ਆ ਵੀ ਮੇਲੇ ਵਾਲੇ ਦਿਨ ਉਹ ਇੰਨਾ ਉਮੀਦ ਰੱਖਦੇ ਪੱਚੀ ਕਿਲੋ ਨਾਰਮਲ ਦੁੱਧ ਦਊਗੀ ਮਹੀਂ ਦੀ।
ਦੋ ਮੇਲਿਆਂ ਦੀ ਚੈਂਪੀਅਨ ਹੀ ਜਗਦੀਪ ਵੀਰ ਜੀ ਹੈਗੀ ਇਹ ਮੈਂ।
ਸਭ ਤੋਂ ਖਾਸ ਤੇ ਇਹਦੀ ਵੀਰ ਇਹ ਆ, ਉਹ ਮੈਂ ਤਿੰਨਾਂ ਵੀਰ ਜੀ ਤਿੰਨਾਂ ਮੇਲੇ ਤੇ ਮੇਲਿਆਂ ਦੀ ਤਿੰਨਾਂ ਮੇਲਿਆਂ ਦੇ ਵਿੱਚ ਚੈਂਪੀਅਨ ਮਹੀਂ ਮੈਂ ਬਣੀ ਆ। ਜਿਹੜੀ ਮਹੀਂ ਚੈਂਪੀਅਨ ਉਹੀ ਮਹੀਂ ਬਣ ਸਕਦੀ ਹੈ ਜਿਹ 'ਚ ਕੋਈ ਕੁਆਲਿਟੀ ਨਸਲ ਹੋਊਗੀ, ਜਿਹੜੀ ਖਾੜੇ ਦੇ ਵਿੱਚ ਉਹੀ ਉਤਰ ਸਕਦਾ ਜਿਹਦੇ ਵਿੱਚ ਕੋਈ ਵੀਰ ਪਾਵਰ ਹੋਊਗੀ, ਜਿਹੜੀ ਗੱਲ ਕਰਨ ਵਾਲੀ ਆ।
ਕੁਆਲਿਟੀ ਨਸਲ ਹੋਏ, ਪਾਵਰ ਹੋਊਗੀ, ਸਹੀ ਗੱਲ ਹੈ ਜਗਦੀਪ ਵੀਰ ਜੀ।
ਤੇ ਜੇ ਤੋਂ ਤਿੰਨਾਂ ਮੇਲਿਆਂ ਦੀ ਚੈਂਪੀਅਨ ਬਣ ਕੇ ਅੱਜ ਸਾਡੇ ਕੋਲ ਆਈ ਆ, ਤੇ ਉਹ ਜੱਗੇ ਵੀਰ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਹਨੇ ਸਾਨੂੰ ਐਡਾ ਵੱਡਾ ਵੀਰ ਤੋਹਫਾ ਦਿੱਤਾ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ।